ਅੱਜ ਸਾਡੇ ਪੰਜਾਬ ਦੇ ਮਸਲੇ ਕੀ ਨੇ, ਬਿਮਾਰੀ ਕੀ ਆ ਤੇ ਇਲਾਜ ਕੀ ਕਰ ਰਹੇ ਨੇ। ਆ ਸਾਡੇ ਪੰਜਾਬ ਨਾਲ ਇਹ ਹੋ ਰਹੀ ਹੈ, ਦਰਦ ਦੇ ਪੈਰਾਂ 'ਚ ਆ, ਦਵਾਈ ਕੰਨਾਂ 'ਚ ਪਾਉਣ ਦਾ ਕੰਮ ਕੀਤਾ ਜਾ ਰਿਹਾ। ਦੇਖੋ, ਪੰਜਾਬ ਦੇ ਵਿੱਚ ਘੱਟੋ ਘੱਟ 80-85% ਬੱਚੇ ਐਸੇ ਨੇ ਜਿਹੜੇ ਮਾਂ-ਬਾਪ ਤੋਂ ਆਕੀ ਨੇ, ਨਹੀਂ ਗੱਲ ਸੁਣਦੇ। ਪਰ ਇਹ ਪੰਜਾਬ ਦਾ ਮੁੱਦਾ ਨਹੀਂ, ਇਹ ਸਾਡੇ ਘਰਾਂ ਦਾ ਮੁੱਦਾ ਹੁੰਦਾ। ਜਿਹੜੇ ਅੱਜ ਪੰਜਾਬ ਦੇ ਮਸਲੇ ਨੇ, ਥੋੜ੍ਹਾ ਜਿਹਾ ਉਹਨਾਂ ਵੱਲ ਸਾਨੂੰ ਗੌਰ ਕਰਨ ਦੀ ਲੋੜ ਹੈ। ਤੇ ਫਿਰ ਸਾਨੂੰ ਸਾਡੇ ਆਗੂ ਜਿਹੜੇ ਸਿਆਸੀ ਪਾਰਟੀਆਂ ਦੇ ਮਹਾਨ, ਬੇਬਾਕ, ਬੜੇ ਬੜੇ ਆਪਣੇ ਆਪ ਹੀ ਉਹਨਾਂ ਨੇ ਸਰਟੀਫਿਕੇਟ ਲਏ ਹੋਏ ਨੇ, ਆਪਣੇ ਆਪ ਹੀ ਉਹਨਾਂ ਦੇ ਆਪਦੇ ਅਹੁਦੇ ਆ। ਹੁਣ ਜਿਹੜੇ ਬੇਬਾਕ ਯੋਧੇ ਨੇ, ਬੋਲਣ ਲੱਗੇ, ਮੁੱਦੇ ਚੁੱਕਣ ਲੱਗੇ, ਉਹਨਾਂ ਨੂੰ ਬੇਨਤੀ ਆ ਵੀ ਆਹ ਮੁੱਦਿਆਂ 'ਤੇ ਕਦੋਂ ਜਵਾਬ ਦਿਓਗੇ ਤੁਸੀਂ? ਸਾਡਾ ਸਾਰੀਆਂ ਪਾਰਟੀਆਂ ਨਾਲ, ਸਾਡਾ ਕਿਸੇ ਪਾਰਟੀ ਨਾਲ ਕੋਈ ਮਸਲਾ ਨਹੀਂ ਹੈ। ਸਾਡਾ ਮਸਲਾ ਪੰਜਾਬ ਦਾ ਨਾਲ ਹੈ। ਚੰਡੀਗੜ੍ਹ ਜਿਹੜਾ ਪੰਜਾਬ ਤੋਂ ਕਬਜ਼ਾ ਛੱਡਿਆ, ਚੁੱਪ ਹੋ ਗਿਆ, ਉਹ ਕਿਹੜੇ ਆਗੂ ਸੀ, ਕਿਹੜੀ ਪਾਰਟੀ ਸੀ? ਪੰਜਾਬ ਦੇ ਪਾਣੀਆਂ 'ਤੇ ਕਿਹਨਾਂ ਨੇ ਪੰਜਾਬ ਦੀ ਪਿੱਠ ਛੁਰਾ ਮਾਰਿਆ, ਕਿਹਨਾਂ ਨੇ ਦਸਤਖਤ ਕੀਤੇ, ਸਮਝੌਤੇ ਕੀਤੇ? ਬਿਜਲੀ ਦੇ ਸਮਝੌਤੇ ਕਿਹੜੇ ਆਗੂਆਂ ਨੇ, ਕਿਹੜੇ ਪੰਜਾਬੀਆਂ ਨੇ ਕੀਤੇ? ਭਾਖੜਾ ਡੈਮ ਜਿਹੜਾ ਪੰਜਾਬ ਦੀ ਜ਼ਮੀਨ ਤੇ ਪੰਜਾਬ ਦੇ ਪੈਸਿਆਂ ਨਾਲ ਬਣਿਆ ਸੀ, ਉਹਨਾਂ ਦੇ ਕਬਜ਼ੇ ਚੁੱਪ ਕਰਕੇ ਕਿਹਨੇ ਜਰ ਲਏ? ਜਿਨ੍ਹਾਂ ਪੰਜਾਬ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿੱਡਾ ਵੱਡਾ ਘਾਣ ਕੀਤਾ ਜਵਾਨੀ ਦਾ, ਚੱਕ ਚੱਕ ਬੇਦੋਸ਼ੇ ਮਾਰੇ ਗਏ, ਅੱਜ ਕਿੰਨੇ ਪੁਲਿਸ ਵਾਲੇ ਫਸ ਵੀ ਰਹੇ ਆ। ਤੇ ਜਿਨ੍ਹਾਂ ਉਦੋਂ ਇਜ਼ਹਾਰ ਆਲਮ ਵਰਗਿਆਂ ਆਲਮ ਸੈਨਾ ਬਣਾ ਕੇ ਸਿੱਖਾਂ ਦਾ ਕਤਲੇਆਮ ਕੀਤਾ, ਮੂੰਹ 'ਚ ਪਿਸਟਲ ਦੀਆਂ ਪਾਈਪਾਂ ਪਾ ਪਾ ਕੇ ਫੈਰ ਮਾਰੇ, ਜਿਨ੍ਹਾਂ ਸੁਮੇਧ ਸੈਣੀ ਵਰਗਿਆਂ ਨੇ ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਮਾਰਿਆ, ਉਹਨਾਂ ਨੂੰ ਉੱਚ ਅਹੁਦੇ ਦੇ ਕੇ ਨਵਾਜਿਆ, ਉਹਨਾਂ ਦੇ ਉੱਤੇ ਕੌਣ ਬੋਲੇਗਾ? ਉਹਨਾਂ ਬਾਰੇ ਆਵਾਜ਼ ਕੌਣ ਬੁਲੰਦ ਕਰੇਗਾ? ਬੰਦੀ ਸਿੰਘ ਜਿਹੜੇ ਸਜ਼ਾਵਾਂ ਤੋਂ ਦੁੱਗਣੀ ਸਜ਼ਾ ਕੱਟ ਚੁੱਕੇ ਨੇ, ਹਾਲਾਂਕਿ ਸਾਡੇ ਪੰਥਕ ਯੋਧੇ ਨੇ, ਪੰਥਕ ਪਾਰਟੀ ਅਖਵਾਉਣ ਵਾਲਿਆਂ ਦਾ ਫਰਜ਼ ਆ, ਦੂਜੇ ਤਾਂ ਸਾਡੀਆਂ ਪਾਰਟੀਆਂ ਹੈ ਹੀ ਦੁਸ਼ਮਣ ਨੇ, ਉਹਨਾਂ ਨੂੰ ਤਾਂ ਆਪਾਂ ਲਾਂਭਾ ਹੀ ਨਹੀਂ ਦੇ ਸਕਦੇ। ਜੇ ਅੱਜ ਕਹੀਏ ਕਾਂਗਰਸ ਨੇ ਇਹ ਕੀਤਾ, ਕਾਂਗਰਸ ਤਾਂ ਹੈ ਹੀ ਦੁਸ਼ਮਣ, ਤਾਂ ਸਿੱਖਾਂ ਦਾ ਘਾਣ ਕੀਤਾ।
ਤੇ ਸਾਡੇ ਯੋਧੇ ਜਿਹੜੇ ਪੰਥਕ ਨੇ, ਜਿਨ੍ਹਾਂ ਦਾ ਬੋਰਡ ਬਹੁਤ ਵੱਡੇ ਚਿਰ ਦਾ, ਲੰਬੇ ਚਿਰ ਦਾ ਤੇ ਵੱਡਾ ਵੀ ਲਾਇਆ ਹੋਇਆ ਤੇ ਛੱਡਣ ਨੂੰ ਵੀ ਤਿਆਰ ਨਹੀਂ, ਉਹ ਇਹਨਾਂ ਗੱਲਾਂ ਦਾ ਜਵਾਬ ਦੇਣਗੇ ਵੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ, ਉਹਨਾਂ ਨੂੰ ਅਹੁਦੇ ਦੇ ਕੇ ਕਿਹਨੇ ਨਵਾਜਿਆ? ਪੰਥਕ ਪਾਰਟੀ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, MLA ਦੀਆਂ ਟਿਕਟਾਂ ਤੱਕ ਦੇ ਦਿੱਤੀਆਂ ਆਲਮ ਇਜ਼ਹਾਰ ਆਲਮ ਦੀ ਘਰ ਵਾਲੀ ਨੂੰ। ਇਹਨਾਂ ਦਾ ਜਵਾਬ ਕੌਣ ਦੇਗਾ? ਜੇ ਬੇਬਾਕ ਹੋ ਬੋਲੋ, ਅਸੀਂ ਕਹਿੰਦੇ ਤੁਹਾਡੇ ਨਾਲ ਰਲਾਂਗੇ, ਅਸੀਂ ਚੱਲਾਂਗੇ, ਅਸੀਂ ਅਕਾਲੀ ਹਾਂ ਤੇ ਅਕਾਲੀ ਰਹਿਣਾ। ਸਾਡੀ ਤਾਂ ਉਹਨਾਂ ਦੋਗਲਿਆਂ ਨਾਲ ਹੈ ਜਿਨ੍ਹਾਂ ਦੇ ਉੱਤੇ ਖੱਲ ਸ਼ੇਰ ਦੀ ਪਾਈ ਹੋਈ ਹੈ ਤੇ ਵਿੱਚੋਂ ਗਿੱਦੜ ਲੋਕ ਨੇ। ਸਾਡਾ ਪੰਥ ਅਕਾਲੀ ਦਲ ਨਾਲ ਸਾਡਾ ਵਿਰੋਧ ਨਹੀਂ ਹੈ, ਸਾਡਾ ਵਿਰੋਧ ਉਹਨਾਂ ਲੋਕਾਂ ਨਾਲ ਹੈ ਜਿਨ੍ਹਾਂ ਨੇ ਸਿਰਫ ਨਾਮ ਅਕਾਲੀ ਦਲ ਦਾ ਵਰਤਦੇ ਨੇ ਤੇ ਕਰਦੇ ਉਹ ਗਦਾਰੀਆਂ ਨੇ। ਧਿਆਨ ਸਿੰਘ ਡੋਗਰੇ ਵਰਗਿਆਂ ਵਾਲਾ, ਗੁਲਾਬ ਸਿੰਘ ਵਰਗੇ ਉਹ ਰੋਲ ਨਿਭਾ ਰਿਹਾ ਜਿਹੜਾ। ਅਸੀਂ ਤਾਂ ਉਹਨਾਂ ਨਾਲ, ਉਹਨਾਂ ਦੇ ਖਿਲਾਫ ਹਾਂ, ਅਕਾਲੀ ਦਲ ਦੇ ਨਹੀਂ ਅਸੀਂ ਖਿਲਾਫ। ਅਕਾਲੀ ਦਲ ਤੇ ਸਾਡੀ ਪਾਰਟੀ ਹੈ, ਪੰਥਕ ਪਾਰਟੀ ਹੈ, ਪਰ ਸਾਡੇ ਨਾਲ ਇਹ ਹੋ ਗਈ, ਜਿਵੇਂ ਕਵੀ ਨੇ ਲਿਖਿਆ ਵੀ ਖੋਜਤ ਖੋਜਤ ਮੂਸਾ ਮਰ ਗਿਆ, ਐਸ ਕਰੀ ਭੁਜੰਗੇ ਨੇ। ਸੱਪ ਖੁਰਦਾ ਖੱਡ ਪੱਟਦਾ ਪੱਟਦਾ ਸਾਰੀ ਆਪਣੀ ਜਵਾਨੀ ਬਰਬਾਦ ਕਰ ਲੈਂਦਾ, ਜ਼ੋਰ ਲਾਉਂਦਾ, ਪਰ ਹੁੰਦਾ ਕੀ ਹੈ, ਸੱਪ ਆ ਕੇ ਵੜ ਜਾਂਦਾ ਵਿੱਚ। ਸੱਪ ਨਾਲੇ ਚੂਹੇ ਦੇ ਬੱਚੇ ਖਾ ਜਾਂਦਾ, ਉਹਨੂੰ ਮਾਰ ਦਿੰਦਾ, ਉਹਨੂੰ ਖਾ ਜਾਂਦਾ, ਨਾਲੇ ਉਹਦੀ ਖੱਡ ਤੇ ਕਬਜ਼ਾ ਕਰ ਲੈਂਦਾ। ਬਿਲਕੁਲ ਇਹੀ ਸਾਡੇ ਨਾਲ ਹੋਈ ਆ। ਗਦਾਰਾਂ ਨੇ ਅਕਾਲੀ ਦਲ ਤੇ ਕਬਜ਼ਾ ਕਰ ਲਿਆ, ਜਿਹੜੇ ਜਮਾਂਦਰੂ ਮੁੱਢ ਤੋਂ ਨੇ। ਅੱਜ ਉਹ ਖੱਡ 'ਚ ਵੜ ਗਏ ਨੇ ਤੇ ਉਹਨਾਂ ਨੇ ਸਾਡੀ ਜਵਾਨੀ ਨੂੰ ਖਾਧਾ ਵੀ ਆ, ਮਾਰਿਆ ਵੀ ਹੈ। ਉਹੀ ਹਾਲਾਤ ਹੋਏ ਨੇ। ਫਿਰ ਇਹਨਾਂ ਮੁੱਦਿਆਂ ਤੇ ਕੌਣ ਬੋਲੇਗਾ? ਹੁਣ ਅੱਗੇ ਆ ਜਾਓ, ਬੇਅਦਬੀ ਤੇ ਜਿਹੜਾ ਬਰਗਾੜੀ ਤੋਂ 15 ਤੋਂ ਲੈ ਕੇ ਦੋਸ਼ੀਆਂ ਨੂੰ ਬਚਾਉਣ ਤੱਕ ਜਿਨ੍ਹਾਂ ਜ਼ੋਰ ਲਾਇਆ, ਫਿਰ ਸੌਦਾ ਸਾਧ ਨੂੰ ਮਾਫੀ ਦੇਣ ਵਾਸਤੇ ਚੰਡੀਗੜ੍ਹ ਕੋਠੀਆਂ 'ਚ ਜਿਨ੍ਹਾਂ ਨੂੰ ਲੋਕਾਂ ਨੂੰ ਤਾਂ ਇਹ ਥੋਪਿਆ ਗਿਆ ਵੀ ਮਹਾਨ ਹਸਤੀ ਆ, ਅਕਾਲ ਤਖਤ ਦੇ ਖਿਲਾਫ ਨਹੀਂ ਬੋਲਣਾ। ਅਕਾਲ ਤਖਤ ਦੇ ਜਿਹੜੇ ਪੰਜ ਪਿਆਰੇ ਜਥੇਦਾਰ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਸਾਡੇ ਉੱਤੇ ਥੋਪੇ ਗਿਆ ਹੈ ਨਹੀਂ ਉਹ, ਨਾ ਕਿਸੇ ਵਿਧੀ ਵਿਧਾਨ 'ਚ ਨੇ, ਨਾ ਉਹ ਕਿਸੇ ਹੋਰ 'ਚ ਨੇ। ਉਹ ਧੱਕੇ ਨਾਲ ਸਾਡੇ ਲੋਕਾਂ ਨੂੰ ਅਗਿਆਨਤਾ ਦੇ ਵਿੱਚ ਫਸਾਇਆ ਹੋਇਆ, ਉਹਨਾਂ ਬਾਰੇ ਸਮਝ ਨਹੀਂ ਹੈ। ਉਹਨਾਂ ਨੂੰ ਲੋਕ ਵਰਤ ਰਹੇ ਨੇ ਕਾਜੀ ਦੀ ਤਰ੍ਹਾਂ, ਜਿਵੇਂ ਵਜੀਦ ਖਾਂ ਕਾਜ਼ੀਆਂ ਨੂੰ ਵਰਤਦਾ ਸੀ। ਉਹਦੇ ਉੱਤੇ ਕਦੇ ਬੋਲੋ, ਪਾਓ, ਇੰਟਰਵਿਊ ਕਰੋ, ਦਿਓ ਮੀਡੀਆ 'ਚ ਬਿਆਨ ਵੀ ਉਹਦਾ ਜਿਹੜਾ ਘੱਟੋ ਘੱਟ ਕਰੋੜ ਰੁਪਈਆ ਉਹਦੇ ਇਸ਼ਤਿਹਾਰਾਂ ਤੇ ਲਾਤਾ ਮਾਫੀਆਂ ਤੇ, ਮੁੜ ਕੇ ਫੇਰ ਉਹਨੂੰ ਵਾਪਸ ਲੈਂਦੇ ਫਿਰੇ। ਗਲੀਆਂ 'ਚ ਗੁਰੂ ਗ੍ਰੰਥ ਸਾਹਿਬ ਚੈਲੰਜ ਕਰਕੇ ਅਗਲਿਆਂ ਨੇ ਰੋਲਿਆ।
ਉਹਦਾ ਕੌਣ ਜਵਾਬ ਦੇਵੇਗਾ? ਸਰਸੇ ਵਾਲੇ ਦੇ ਫਿਲਮ ਦੇ ਪੋਸਟਰਾਂ ਦੇ ਉੱਤੇ ਗਾਰਡ ਲੱਗੇ ਰਹੇ, ਪਰ ਗੁਰੂ ਗ੍ਰੰਥ ਸਾਹਿਬ ਲਈ ਇੱਕ ਵੀ ਪੁਲਿਸ ਵਾਲਾ, ਸਿਪਾਹੀ ਜਾਂ ਕੋਈ ਗਾਰਡ ਨਹੀਂ ਲੱਭਿਆ, ਕੋਈ ਇਹੋ ਜਿਹਾ ਉਪਰਾਲਾ ਨਹੀਂ ਕੀਤਾ। ਇਹਨਾਂ ਮੁੱਦਿਆਂ 'ਤੇ ਬੋਲੋ, ਬੇਬਾਕੀ ਨਾਲ ਬੋਲੋ, ਅਸੀਂ ਨਾਲ ਆ ਤੁਹਾਡੇ, ਨਾਲ ਚੱਲਾਂਗੇ ਤੁਹਾਡੇ। ਅਸੀਂ ਪੰਥਕ ਹਾਂ, ਪੰਥਕ ਸੋਚ ਸਾਡੇ ਨਾਲ ਚੱਲੇ ਤਾਂ ਹੀ ਹੈ ਨਾ। ਸੋ ਇਸ ਕਰਕੇ ਜਿਹੜੇ ਪੰਜਾਬ ਦੇ ਮੁੱਦੇ ਨੇ ਉਹ ਹੈ ਨਸ਼ਾ, ਬੇਰੁਜ਼ਗਾਰੀ, ਚੰਡੀਗੜ੍ਹ ਪੰਜਾਬ ਦਾ। ਆਹ ਪੰਜਾਬ ਦੇ ਇਹਨਾਂ ਮੁੱਦਿਆਂ 'ਤੇ ਰਾਜਨੀਤੀ ਕਿਉਂ ਨਹੀਂ ਹੋ ਰਹੀ? ਇਹਨਾਂ 'ਤੇ ਕਿਉਂ ਨਹੀਂ ਸਰਕਾਰ ਨੂੰ ਘੇਰਿਆ ਜਾ ਰਿਹਾ? ਅੱਜ ਘੇਰੋ, ਅੱਜ ਭਗਵੰਤ ਮਾਨ ਨੂੰ ਘੇਰਨਾ ਜੇ ਅੱਜ ਦੀ ਸਰਕਾਰ ਨੂੰ ਘੇਰੋ, ਇਹਨਾਂ ਮੁੱਦਿਆਂ ਉੱਤੇ ਸਵਾਲ ਪੁੱਛੋ, ਕਰੋ ਉਹਨਾਂ ਨੂੰ ਹੱਲ ਵੀ ਤੁਸੀਂ ਚੰਡੀਗੜ੍ਹ ਪੰਜਾਬ ਨੂੰ ਦੇਤਾ, ਤੁਸੀਂ ਪਾਣੀਆਂ ਦਾ ਸਮਝੌਤਾ ਕਰ ਗਏ, ਤੁਸੀਂ ਬਿਜਲੀ ਦਾ ਕਰ ਗਏ, ਆਹ ਨਸ਼ੇ ਜਿਹੜੇ ਚਿੱਟਾ ਜਿਹਦੇ ਨਾਲ ਜਵਾਨੀ ਨੂੰ ਜਾਣ ਬੁੱਝ ਕੇ ਮਾਰਿਆ ਜਾ ਰਿਹਾ, ਜਿਹੜੇ ਰਵਾਇਤੀ ਨਸ਼ੇ ਪੁਰਾਣੇ ਸਾਡੇ ਉਹ ਜਾਣ ਬੁੱਝ ਕੇ ਬੰਦ ਕੀਤੇ ਆ, ਕਾਰਪੋਰੇਟਾਂ ਦਾ ਜਿਹੜਾ ਦਵਾਈਆਂ, ਮੈਡੀਕਲ, ਡਰੱਗ, ਕੈਮੀਕਲ ਵਿਕਣ ਵਾਸਤੇ, ਇਹ ਆਹ ਮੁੱਦੇ ਨੇ, ਇਹਨਾਂ 'ਤੇ ਬੋਲੋ। ਜਿਹੜੀਆਂ ਧੀਆਂ ਬੱਸਾਂ 'ਚੋਂ ਸਿੱਟ ਕੇ ਰੋਡਾਂ 'ਤੇ ਲਤੜ ਦਿੱਤੀਆਂ ਗਈਆਂ ਬਲਾਤਕਾਰ ਕਰਕੇ, ਉਹ ਵੀ ਧੀਆਂ ਹੀ ਸੀ ਨਾ। ਇੱਕ ASI Amritsar ਜਿਹੜਾ ਆਪਣੀ ਧੀ ਦੀ ਇੱਜ਼ਤ ਬਚਾ ਰਿਹਾ ਸੀ, ਉਹਨੂੰ ਸਰੇਆਮ ਗੋਲੀਆਂ ਮਾਰ ਦਿੱਤੀਆਂ ਗੁੰਡਿਆਂ ਦੇ ਸਾਹਮਣੇ। ਸਾਡੇ ਲੀਡਰਾਂ ਦੀ ਸਰਕਾਰ, ਸਾਡੀ ਪੰਥਕ ਸਰਕਾਰ ਦੇ ਵਿੱਚ ਉਹ ਵੀ ਧੀ ਸੀ, ਹੱਕ 'ਚ ਖੜ੍ਹਨਾ ਚਾਹੀਦਾ ਧੀਆਂ ਦੇ, ਜ਼ਰੂਰ ਖੜ੍ਹਨਾ ਚਾਹੀਦਾ। ਧੀ ਭੈਣ ਸਭ ਦੀ ਸਾਂਝੀ ਹੁੰਦੀ ਹੈ, ਪਰ ਇੱਕ ਇਸ਼ੂ ਬਣਾ ਕੇ ਕਿਸੇ ਦੇ ਘਰ ਦੇ ਕਲੇਸ਼ ਨੂੰ, ਪੰਜਾਬ ਦਾ ਕਲੇਸ਼ ਨਹੀਂ, ਉਹ ਉਹਨਾਂ ਦੇ ਘਰ ਦਾ ਕਲੇਸ਼ ਆ, ਅਦਾਲਤਾਂ ਕੋਰਟ ਪਏ ਨੇ, ਉਹ ਬੱਚੇ ਉਹ ਤੋਂ ਹੱਕ ਲੈ ਸਕਦੇ ਆ ਉਹਦੇ ਬਾਪ ਤੋਂ, ਪਰ ਉਹ ਪੰਜਾਬ ਦਾ ਮਸਲਾ ਨਹੀਂ। ਪੰਜਾਬ ਦੇ ਮਸਲੇ ਆਹ ਨੇ, ਇਹਨਾਂ 'ਤੇ ਜਿਹੜਾ ਲੀਡਰ ਬੋਲੂਗਾ, ਇਹਨਾਂ 'ਤੇ ਗੱਲ ਕਰੂਗਾ, ਅਸੀਂ ਉਹਨਾਂ ਦੇ ਨਾਲ ਚੱਲਾਂਗੇ। ਅਸੀਂ ਪਾਰਟੀ ਨਹੀਂ ਦੇਖਣੀ, ਕੋਈ ਬੰਦੇ ਦਾ ਚਿਹਰਾ ਮੋਹਰਾ ਨਹੀਂ ਦੇਖਣਾ। ਆਹ ਮੁੱਦਿਆਂ ਦੀ ਕੋਈ ਗੱਲ ਕਰਦਾ, ਖੂਨ ਪੀਣਿਆਂ ਨਾਲੋਂ ਲੋਕਾਂ ਨੇ ਕੀ ਕੀਤਾ, ਜਿਹੜਾ ਕਹਿੰਦੇ ਵੀ ਸ਼ਰਾਬ ਪੀਣਾ, ਲੋਕਾਂ ਨੇ ਖਹਿੜਾ ਖੂਨ ਪੀਣਾ ਤੋਂ ਛੁਡਾਇਆ। ਯਾਦ ਰੱਖੋ, ਲੋਕ ਕਮਲੇ ਨਹੀਂ ਹੈਗੇ ਵੀ ਪੰਜਾਬ ਦੀ ਜਨਤਾ ਕਮਲੀ ਹੈ। ਜਿੰਨਾ ਪੰਜਾਬ ਖੂਨ ਪੀਣੇ ਚੰਗੇ ਹੁੰਦੇ ਕਿ ਸ਼ਰਾਬ ਪੀਣੇ ਚੰਗੇ ਹੁੰਦੇ? ਸ਼ਰਾਬ ਪੀਏਗਾ ਤਾਂ ਉਹ ਆਪਦੇ ਇਕੱਲੀ ਸਿਹਤ ਦਾ ਨੁਕਸਾਨ ਕਰੇਗਾ, ਆਪਦੇ ਘਰ ਦਾ ਕਰੇਗਾ, ਪਰਿਵਾਰ ਦਾ ਕਰੇਗਾ। ਖੂਨ ਪੀਣੇ ਤਾਂ ਸਾਡੀ ਪੰਜਾਬ ਦੀ ਜਵਾਨੀ ਦਾ, ਲੋਕਾਂ ਦਾ ਨੁਕਸਾਨ ਕਰਦੇ ਆ। ਅਸੀਂ ਖੂਨ ਪੀਣਿਆਂ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਆ, ਜਿਹੜੇ ਖੂਨ ਪੀਣੇ ਆ। ਨਸ਼ਾ ਬੰਦ ਕਰਨ ਵਾਲਾ ਕੌਣ ਆ ਇੱਥੇ? ਨਸ਼ੇ ਤਾਂ ਸਾਰੇ ਫੈਲਾਉਣ ਵਾਲੇ ਆ, ਰਾਜਨੀਤਿਕ ਪਾਰਟੀਆਂ ਤਾਂ ਸਾਰੀਆਂ ਚਾਹੁੰਦੀਆਂ ਨਸ਼ਾ ਹੋਵੇ। ਸੋ ਖੈਰ, ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਆਪਾਂ ਇਹ ਗੱਲ ਪਤਾ ਕਰਨੀ, ਜਿਹੜੇ ਪੰਜਾਬ ਦੇ ਮੁੱਦੇ ਨੇ, ਪੰਜਾਬ ਦੇ ਰੋਗ ਨੇ, ਉਹਨਾਂ ਦੀ ਗੱਲ ਕਿਹੜੀ ਪਾਰਟੀ ਕਰਦੀ ਹੈ। ਜਿਹੜੀ ਪਾਰਟੀ ਕਰੇਗੀ, ਇਹਨਾਂ ਗੱਲਾਂ ਦੇ ਉੱਤੇ ਆਏਗੀ, ਉਹ ਸਾਡੇ ਨੇ, ਉਹਨਾਂ ਨਾਲ ਸਾਡਾ ਕੋਈ ਵਿਰੋਧ ਨਹੀਂ ਹੈ। ਤੇ ਜਿਹੜੇ ਲੋਕੀ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਇਸ਼ੂ ਬਣਾ ਕੇ ਪੰਜਾਬ ਦੀਆਂ ਰੋਗਾਂ ਨੂੰ ਦੱਬਣਾ ਚਾਹੁੰਦੇ ਆ, ਆਪਦੀਆਂ ਕੀਤੀਆਂ ਗਲਤੀਆਂ ਨੂੰ ਲੁਕਾਉਣਾ ਚਾਹੁੰਦੇ ਆ, ਉਹਨਾਂ ਨੂੰ ਐ ਨਹੀਂ ਮਾਫ ਕਰਨਾ ਪੰਜਾਬ ਨੇ, ਉਹਨਾਂ ਨੂੰ ਸ਼ਰੇਆਮ ਨੰਗਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।